ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੁਣ ਇੰਨਾ ਮੋਦੀ ਭਗਤਾਂ ਦਾ ਬੁਰਾ ਹਾਲ ਹੋ ਗਿਆ ਕਿ ਉਹ ਇਰੀਟੇਟ ਹੋਣ ਲੱਗ ਗਏ। ਇਰੀਟੇਟ ਦਾ ਮਤਲਬ ਹੁੰਦਾ ਤੁਹਾਨੂੰ ਪਤਾ ਹੀ ਹੈਗਾ ਕਿ ਭੜਕਣ ਲੱਗ ਗਏ, ਮਤਲਬ ਉਹਨਾਂ ਤੋਂ ਆਪਣਾ ਆਪ ਨਹੀਂ ਸੰਭਾਲਿਆ ਜਾਂਦਾ, ਉਹ ਆਪੇ ਤੋਂ ਬਾਹਰ ਹੋ ਜਾਂਦੇ ਨੇ। ਜਗ੍ਹਾ ਚਾਹੇ ਕੋਈ ਵੀ ਹੋਵੇ, ਏਅਰਪੋਰਟ ਹੋਵੇ, ਚਾਹੇ ਜਹਾਜ਼ ਹੋਵੇ, ਚਾਹੇ ਕਿਤੇ ਉਹ ਆਪਣੇ ਘਰੇ ਬੈਠੇ ਹੋਣ, ਲੇਕਿਨ ਉਹਨਾਂ ਨੂੰ ਮੋਦੀ ਵਾਲਾ ਜਿਹੜਾ ਉਹ ਇੰਨਾ ਚੜ ਜਾਂਦਾ ਨਾ, ਫਿਰ ਉਹ ਆਪੇ ਤੋਂ ਬਾਹਰ ਹੋ ਜਾਂਦੇ ਨੇ। ਦੋਸਤੋ, ਮੈਂ ਗੱਲ ਕਰਨ ਲੱਗਿਆਗਾ, ਇੱਕ ਏਅਰ ਫਰਾਂਸ ਦਾ ਜਹਾਜ਼ ਆ ਰਿਹਾ ਸੀਗਾ, ਉਸ ਜਹਾਜ਼ ਦੇ ਵਿੱਚ ਕੀ ਘਟਨਾ ਵਾਪਰਦੀ ਆ, ਇਹਦੇ ਨਾਲ ਮੈਂ ਤੁਹਾਡੀ ਸਾਂਝ ਪਵਾਉਣਾਗਾ ਕਿ ਕਿੱਥੋਂ ਜਹਾਜ਼ ਆ ਰਿਹਾ ਸੀ ਤੇ ਕਿੱਥੇ ਨੂੰ ਜਾ ਰਿਹਾ ਸੀ, ਕੀ ਕਾਰਨ ਬਣਿਆ ਕਿ ਇੱਕ ਸਿੱਖ ਨੂੰ ਦੇਖ ਕੇ ਜਹਾਜ਼ ਦੇ ਵਿੱਚ ਜਿਹੜਾ ਮੋਦੀ ਭਗਤ ਹੈ ਉਹ ਆਪੇ ਤੋਂ ਬਾਹਰ ਹੋ ਜਾਂਦਾ ਹੈਗਾ। ਕੀ ਹੁਣ ਅਸੀਂ ਜਹਾਜ਼ ਦੇ ਵਿੱਚ ਜੇ ਸਫ਼ਰ ਵੀ ਕਰਨਾ ਤਾਂ ਪਹਿਲਾਂ ਸਾਨੂੰ ਇਹ ਦੇਖਣਾ ਪਊਗਾ ਕਿ ਮੋਦੀ ਭਗਤ ਤਾਂ ਨਹੀਂ ਬੈਠਾ ਹੈਗਾ, ਤੇ ਜੇ ਅਸੀਂ ਦਿੱਲੀ ਦੇ ਵਿੱਚ ਜਾਣਾ ਤਾਂ ਵੀ ਸਾਨੂੰ ਦੇਖਣਾ ਪਊਗਾ, ਜੇ ਅਸੀਂ ਪੱਛਮੀ ਬੰਗਾਲ ਦੇ ਵਿੱਚ ਜਾਣਾ ਤਾਂ ਉੱਥੇ ਸਾਡੇ ਆਈਪੀਐਸ ਅਫਸਰਾਂ ਨੂੰ ਵੀ ਇਹ ਦੇਖਣਾ ਪਊਗਾ ਕਿ ਮੂਹਰੇ ਜਿਹੜੇ ਅੰਦੋਲਨ ਕਰਨ ਵਾਲੇ ਨੇ ਜਾਂ ਉਹ ਨੇ, ਉਹ ਬੀਜੇਪੀ ਦੇ ਮੋਦੀ ਭਗਤ ਤਾਂ ਨਹੀਂ ਹੈਗੇ। ਤੇ ਇਹ ਸਾਰੀਆਂ ਗੱਲਾਂ ਤੇ ਆਪਾਂ ਕਰਦੇ ਹਾਂ ਚਰਚਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੋਦੀ ਭਗਤਾਂ ਦਾ ਇਹ ਹਾਲ ਹੋ ਗਿਆ ਕਿ ਉਹਨਾਂ ਨੂੰ ਹਰੇਕ ਸਿੱਖ ਹੈ ਜਿਹੜਾ ਉਹ ਖਾਲਿਸਤਾਨੀ ਦਿਖਣ ਲੱਗ ਗਿਆ। ਜਿਹਦੇ ਸਿਰ ਦੇ ਉੱਪਰ ਪੱਗ ਬੰਨੀ ਹੋਈ ਆ, ਉਹਨਾਂ ਨੂੰ ਉਹ ਲੱਗਦਾਗਾ ਕਿ ਇਹ ਖਾਲਿਸਤਾਨੀ ਹੈ, ਜਾਂ ਮਤਲਬ ਉਹਨਾਂ ਨੂੰ ਇੱਕ ਇਹ ਸਲੋਗਨ ਦਿੱਤਾ ਹੋਇਆਗਾ ਕਿ ਤੁਸੀਂ ਜਾਣ ਬੁੱਝ ਕੇ ਜਿੱਥੇ ਵੀ ਪੱਗ ਵਾਲੇ ਬੰਦੇ ਨੂੰ ਦੇਖਣਾਗਾ, ਤੁਸੀਂ ਟੈਗ ਖਾਲਿਸਤਾਨੀ ਦਾ ਉਹਦੇ ਉੱਤੇ ਲਾ ਦੇਣਾਗਾ। ਕਾਰਨ ਕਿਸਾਨ ਅੰਦੋਲਨ ਹੈ ਦੋਸਤੋ। ਤੇ ਉਹਦੇ ਚ ਕਿਉਂਕਿ ਇਹ ਮੈਂ ਕਿਉਂ ਕਹਿ ਰਿਹਾਗਾ, ਜਿਹੜਾ ਗੋਦੀ ਮੀਡੀਆ ਗਾ, ਗੋਦੀ ਮੀਡੀਆ ਨੇ ਇੱਕ ਪੂਰੀ ਪਲੈਨਿੰਗ ਦੇ ਨਾਲ ਮਤਲਬ ਜਿਹੜਾ ਕਿਸਾਨ ਅੰਦੋਲਨ ਹੈ ਉਹਦੇ ਚ ਜਿਹੜੇ ਇਹਨਾਂ ਦੇ ਪੱਤਰਕਾਰ ਨੇ, aajtak ਵਾਲੇ ਹੋਏ, ਰਿਪਬਲਿਕ ਵਾਲੇ ਹੋਏ, ਹੋਰ ਕਿੰਨੇ ਹੀ ਤੁਸੀਂ indiatv ਵਾਲੇ, ਏਟ ਨਿਊਜ਼ ਅਠਾਰਾਂ ਵਾਲੇ, ਇਹ ਸਾਰੇ ਪੂਰਾ ਮਤਲਬ ਪਹਿਲਾਂ ਜਿਹੜੀਆਂ ਫੋਟੋਆਂ ਨੂੰ ਐਡਿਟ ਕਰਦੇ ਨੇ। ਕੋਈ ਇੱਕ ਸੰਤਾਂ ਦੀ ਫੋਟੋ ਲਾ ਕੇ ਟਰੈਕਟਰ ਦੇ ਉੱਪਰ ਅਗਰ ਉੱਥੇ ਪਹੁੰਚਿਆ ਹੋਇਆ, ਉਹਦੀ ਫੋਟੋ ਨੂੰ ਐਡਿਟ ਕਰ ਲੈਂਦੇ ਨੇ। ਅਗਰ ਕਿਸੇ ਨੇ ਉੱਥੇ ਵੈਸੇ ਫੋਟੋ ਲਾਈ ਆ ਸੰਤਾਂ ਦੀ, ਤਾਂ ਉਹਨੂੰ ਐਡਿਟ ਕਰਕੇ, ਉਹਨੂੰ ਹਾਈਲਾਈਟ ਕਰਕੇ ਤੇ ਉੱਥੇ ਦਿਖਾਉਂਦੇ ਨੇ ਕਿ ਖਾਲਿਸਤਾਨੀ ਨੇ ਜਿਹੜੇ, ਉਹਨਾਂ ਨੇ ਕਿਸਾਨ ਅੰਦੋਲਨ ਕੈਪਚਰ ਕਰ ਲਿਆ। ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦੋਸਤੋ, ਉਹ ਫਿਰ ਸਾਰਾ ਗੰਦਮੰਦ ਹੈ ਜਿਹੜਾ ਉਹ ਮੋਦੀ ਭਗਤਾਂ ਦੇ ਦਿਮਾਗ ਦੇ ਵਿੱਚ ਭਰ ਦਿੱਤਾ ਜਾਂਦਾਗਾ। ਉਹਦਾ ਫਿਰ ਅਸਰ ਕਿੱਥੇ ਨਿਕਲਦਾਗਾ? ਇੱਕ ਜਹਾਜ਼ ਏਅਰ ਫਰਾਂਸ ਦਾ ਆ ਰਿਹਾ ਹੁੰਦਾਗਾ, ਜਿਹੜਾ ਕਿ ਪੈਰਿਸ ਤੋਂ ਦਿੱਲੀ ਨੂੰ ਜਾ ਰਿਹਾ ਸੀਗਾ, ਆ ਰਿਹਾ ਸੀ ਮਤਲਬ ਸਮਝ ਲਓ, ਤੇ ਉਹ ਰਸਤੇ ਦੇ ਵਿੱਚ ਇੱਕ ਮੋਦੀ ਭਗਤ ਜਿਹੜਾ ਸਿੱਖ ਨੂੰ ਦੇਖਦਾ, ਪੱਗ ਵਾਲੇ ਸਿੱਖ ਨੂੰ, ਤੇ ਦੇਖ ਕੇ ਉਹ ਭੜਕ ਜਾਂਦਾ ਹੈਗਾ ਤੇ ਉਹਨੂੰ ਦੇਖ ਕੇ ਉਹ ਨਾਅਰੇ ਲਾਉਣ ਲੱਗ ਜਾਂਦਾ, ਮੋਦੀ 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 ਜਿੰਦਾਬਾਦ ਹੈ ਜੀ। ਤੇ ਉਸ ਤੋਂ ਬਾਅਦ ਉਹ ਕਹਿਣ ਲੱਗ ਜਾਂਦਾ ਕਿ ਹਿੰਦੂ ਜਾਗ ਪਿਆ, ਹਿੰਦੂ ਹੁਣ ਜਾਗ ਪਿਆ, ਤੇ ਖਾਲਿਸਤਾਨੀਆਂ ਨੂੰ ਮਤਲਬ ਗਾਲਾਂ ਕੱਢਣ ਲੱਗ ਜਾਂਦਾ। ਫਿਰ ਉਹ ਸਿੱਖਾਂ ਨੂੰ ਗਾਲਾਂ ਕੱਢਣ ਲੱਗ ਜਾਂਦਾ ਦੋਸਤੋ। ਤੇ ਉਹਨੇ ਉਹਨੂੰ ਮਤਲਬ ਜਿਹੜਾ ਉਹਨਾਂ ਦਾ ਜਹਾਜ਼ ਦਾ ਅਮਲਾ ਫੈਲਾ, ਉਹ ਬਹੁਤ ਰੋਕਣ ਦੀ ਕੋਸ਼ਿਸ਼ ਕਰਦਾ, ਪਰ ਉਹ ਆਪੇ ਤੋਂ ਬਾਹਰ ਹੋ ਕੇ ਸਿੱਖ ਵੱਲ ਨੂੰ ਮਤਲਬ ਭੱਜ ਕੇ ਆਪਣੇ ਜਾਣੇ ਜਾ ਕੇ ਉਹਨੂੰ ਚਿੰਬੜਨ ਤੱਕ ਜਾਂਦਾ ਹੈਗਾ। ਲੇਕਿਨ ਜਿਹੜਾ ਸਿੱਖ ਸੀਗਾ ਉਹ ਸ਼ਾਂਤ ਰਹਿੰਦਾ। ਅਮਲੇ ਫੈਲੇ ਨੇ ਜਦੋਂ ਦੇਖਿਆ ਕਿ ਗੱਲ ਆਪੇ ਤੋਂ ਬਾਹਰ ਹੋ ਗਈ ਆ, ਹੁਣ ਜ਼ਿਆਦਾ ਮਤਲਬ ਖਰਾਬ ਹੋ ਗਿਆ, ਫਿਰ ਉਹਨਾਂ ਨੇ ਬਲਗਾਰੀਆ ਦੇ ਵਿੱਚ, ਇੱਕ ਬਲਗਾਰੀਆ ਦਾ ਸ਼ਹਿਰ ਹੈ ਸੋਫੀਆ ਏਅਰਪੋਰਟ, ਉੱਥੇ ਐਮਰਜੈਂਸੀ ਜਿਹੜੀ ਲੈਂਡਿੰਗ ਕਰਾਈ ਜਹਾਜ਼ ਦੀ। ਤੇ ਉੱਥੇ ਫਿਰ ਉਹਨੂੰ ਜਿਹੜਾ ਹੁਣ ਅਗਲਾ ਕੀ ਜਿਹੜਾ ਹੈਗਾ ਹਵਾਈ ਉਸ ਵੱਲੋਂ ਉਹਨੂੰ ਸਜ਼ਾ ਲਾਈ ਜਾਊਗੀ ਜਾਂ ਜੋ ਵੀ ਕੀਤਾ ਜਾਊਗਾ, ਉਹ ਤਾਂ ਬਾਅਦ ਦੀ ਗੱਲ ਹੈ। ਪਰ ਦੋਸਤੋ, ਇੱਕ ਸਵਾਲ ਪੈਦਾ ਤਾਂ ਇਹ ਹੁੰਦਾਗਾ ਕਿ ਕੀ ਹੁਣ ਅਸੀਂ ਜਹਾਜ਼ ਦੇ ਵਿੱਚ ਸਫ਼ਰ ਵੀ ਇਹ ਦੇਖ ਕੇ ਕਰਿਆ ਕਰਾਂਗੇ ਕਿ ਇੱਥੇ ਕੋਈ ਮੋਦੀ ਭਗਤ ਤਾਂ ਨਹੀਂ ਬੈਠਾ? ਫਿਰ ਅਸੀਂ ਏਅਰਪੋਰਟ ਤੇ ਵੀ ਦੇਖ ਕੇ ਜਾਇਆ ਕਰਾਂਗੇ ਕਿ ਇੱਥੇ ਕੋਈ ਮੋਦੀ ਭਗਤ ਤਾਂ ਨਹੀਂ ਬੈਠਾ ਹੈਗਾ ਤੇ ਸਾਨੂੰ ਉੱਥੇ ਖਾਲਿਸਤਾਨੀ ਬਣਾ ਦਿੱਤਾ ਜਾਵੇ। ਤੇ ਇਹ ਚੀਜ਼ਾਂ ਮਤਲਬ ਇਹ ਸ਼ੋਅ ਕਰਦੀਆਂ ਨੇ ਕਿ ਅਗਰ ਕੋਈ ਬੰਦਾ, ਅਗਰ ਕੋਈ ਭਾਰਤ ਦਾ ਮਤਲਬ ਵਸਨੀਕ ਹੈ, ਭਾਰਤ ਦੇ ਵਿੱਚ ਰਹਿ ਰਿਹਾਗਾ ਤੇ ਉਹਨੂੰ ਜਾਣ ਬੁੱਝ ਕੇ ਉਕਸਾਇਆ ਜਾਂਦਾਗਾ, ਉਹਨੂੰ ਖਾਲਿਸਤਾਨੀ ਖਾਲਿਸਤਾਨੀ ਕਹਿ ਕੇ। ਇਸ ਤਰ੍ਹਾਂ ਤਾਂ ਤੁਸੀਂ ਸਮਾਂ ਤੇ ਹਰ ਇੱਕ ਪੱਗ ਵਾਲੇ ਨੂੰ ਖਾਲਿਸਤਾਨੀ ਬਣਾ ਰਹੇ ਹੋ, ਤੁਸੀਂ ਧੱਕੇ ਨਾਲ ਖਾਲਿਸਤਾਨੀ ਬਣਾ ਰਹੇ ਹੋ। ਇਹ ਮਤਲਬ ਤੁਹਾਡੀਆਂ ਤੁਹਾਡੀ ਮਾਨਸਿਕਤਾ, ਕਿਉਂਕਿ ਤੁਸੀਂ ਇਹ ਕੁਝ ਕਰਕੇ ਕਰਨਾ ਕੀ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ, ਉਹਦੇ 'ਚ ਤੁਸੀਂ ਆਪਣਾ ਬਹੁਮਤ ਲੈਣ ਲਈ ਇਹ ਇੱਕ ਖਾਲਿਸਤਾਨੀਆਂ ਨੂੰ ਮੁੱਦਾ ਬਣਾਇਆ ਹੈ। ਕਿਉਂਕਿ ਪਹਿਲਾਂ ਤੁਹਾਡਾ ਮੁਸਲਮਾਨਾਂ ਨੂੰ ਮੁੱਦਾ ਬਣਾਇਆ ਹੋਇਆ ਸੀਗਾ, ਹੁਣ ਸਿੱਖਾਂ ਨੂੰ, ਕਿਉਂਕਿ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ। ਕਿਸਾਨ ਅੰਦੋਲਨ ਕਰਕੇ ਹੁਣ ਹਰੇਕ ਦੇ ਇਹ ਜਲਦੀ ਗੱਲ ਹੈ ਜਿਹੜੀ ਉਹ ਤੁਸੀਂ ਸਮਝਾ ਸਕਦੇ ਹੋ, ਕਿਉਂਕਿ ਤੁਹਾਡਾ ਜਿਹੜਾ ਗੋਦੀ ਮੀਡੀਆ ਉਹ ਵੀ ਇਸੇ ਕੰਮ ਤੇ ਹੀ ਲੱਗਿਆ ਹੋਇਆ। ਤੇ ਦੋਸਤੋ, ਜਿਹੜੀ ਦੂਸਰੀ ਮੈਂ ਗੱਲ ਕੀਤੀ ਆ।